ਅ, ਮੇਰੀ ਜਿਹੜੀ ਦਰਖਾਸਤ ਆ, ਮੇਰੀ ਜਿਹੜੀ ਸ਼ਿਕਾਇਤ ਆ, ਸਾਰੇ ਸੰਬੰਧਿਤ ਅਧਿਕਾਰੀਆਂ ਤੇ ਪ੍ਰਧਾਨ ਦੇ ਖਲ- ਨਗਰ ਕੌਂਸਲ ਦੇ ਖਿਲਾਫ ਹੀ ਆ ਨਾ। ਮੇਰੀ ਕਿਹੜਾ ਕੋਈ ਇਕੱਲੇ ਕਿਸੇ ਕੋ- ਪਾ- ਪਾਰਟੀ
ਨਹੀਂ, ਉਹਨਾਂ ਇਹ ਦੋਸ਼ ਹੈ ਵੀ ਪ੍ਰਧਾਨ ਤੇ ਅਫਸਰ ਵਗੈਰਾ ਅਧਿਕਾਰੀ ਕੀ ਮਿਲੇ ਹੋਏ ਨੇ ਸਾਰੇ ਫਿਰ?
ਨਹੀਂ, ਇਹ ਤਾਂ ਦੇਖੋ ਜੀ, ਹੁਣ ਤੋਂ ਟੈਕਨੀਕਲ ਗੱਲਾਂ ਨੇ ਕਿ ਉੱਥੇ ਕੌਣ ਦੋਸ਼ੀ ਕਿਹਨੂੰ ਬਣਾਉਂਦੇ ਆ, ਕੌਣ ਉੱਥੇ ਉਹਦੀ ਉਹ, ਅ, ਵੀ ਐਲੀਜੀਬਲ ਆ, ਕਿ ਕਿਹਦੇ ਕੋਲ ਅਧਿ- ਅਧਿਕਾਰ ਨੇ ਸਰਕਾਰ ਦੇ ਬਿੱਲ ਬਣਾਉਣ ਦੇ, ਕਿਹਦੇ ਕੋਲ ਇਹ ਇਹਨਾਂ ਦੀ ਜੇਬਾਂ 'ਚ ਗਿਆ ਜੀ।
ਪੈਸਾ ਗਿਆ ਕਿੱਥੇ ਫਿਰ ਜਿਹੜਾ ਪੈਸਾ? ਤੁਸੀਂ ਤਾਂ ਜਿਹੜਾ ਪੈਸਾ ਗਿਆ ਕਿੱਥੇ ਫਿਰ ਜਿਹੜਾ ਪੈਸਾ?
ਇਹ ਇਹਨਾਂ ਦੀ ਜੇਬਾਂ 'ਚ ਗਿਆ ਜੀ।
ਤੁਸੀਂ ਤੁਸੀਂ ਕਰ ਮੈਂ ਨਹੀਂ ਲਿੱਤਾ।
ਜੇ ਜੇ ਮੈਂ ਇੱਕ ਮਿੰਟ, ਮੈਂ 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 ਤੁਹਾਡੀ ਗੱਲ ਨੂੰ ਬੜਾ ਕਰਦਾ, ਸਹਿਮਤੀ ਦਿੰਦਾ। ਜੇ ਮੈਂ ਪੈਸੇ ਲਏ ਹੁੰਦੇ ਫਿਰ ਮੈਂ ਸ਼ਿਕਾਇਤ ਕਿਉਂ ਨਹੀਂ ਬਣੀ, ਨਹੀਂ ਬਣੀ।
ਤੇ ਗਲੀ ਤੁਸੀਂ ਕਰ ਹਾਲ ਤੱਕ ਗਲੀ ਵਾਲਿਆਂ ਨੇ ਕਿਹਾ ਸੀ ਨਹੀਂ ਨਹੀਂ ਬਈ ਨ- ਚਲੋ ਰਹਿਣ ਦੋ ਤੇ ਜਿਹੋ ਜੀ ਹੈਗੀ ਹੈ ਟਾਈਲਾਂ ਵਾਲੀ।
ਨਹੀਂ ਨਹੀਂ, ਉਹਨਾਂ ਨੇ ਇਹ ਨਹੀਂ ਕਿਹਾ, ਮੈਂ ਉਹਨਾਂ ਨੂੰ ਕਿਹਾ ਸੀ ਸਹਿਮਤੀ ਬਣਾਓ ਆਪਣੀ ਆਪਣੀ ਸਹਿਮਤੀ ਬਣਾਓ ਕੋਈ।
ਹਾਂ, ਗਲੀ ਨਹੀਂ, ਫਿਲਹਾਲ ਅਜੇ ਵੀ ਨਹੀਂ ਬਣੀ।
ਹਾਂ। ਹਾਂ, ਉਹ ਨਹੀਂ ਬਣੀ, ਬਿਲਕੁਲ ਨਹੀਂ ਬਣੀ, ਹਾਂ।
ਅਜੇ ਲੇਕਿਨ ਉਹ ਪੈਸਾ ਗਿਆ ਕਿੱਥੇ?
ਜਦ ਜੇ ਬਿੱਲ ਉਹਦਾ ਜੇ ਜੇ ਬਿੱਲ ਬਿੱਲ ਬੀਰੂ ਕਰੇ ਜਦ ਬਿੱਲ ਬੀਰੂ ਕਰਿਆਨੇ ਵਾਲੀ ਗਲੀ ਦਾ ਬਣਿਆ ਏ, ਉਹ ਬਿਲਕੁਲ ਗਲਤ ਹੀ ਬਣਿਆ ਜੀ।
clear ਕਰੋ।
ਜਦ ਬਿੱਲ ਬੀਰੂ ਕਰਿਆਨੇ ਵਾਲੀ ਗਲੀ ਦਾ ਬਣਿਆ ਏ, ਉਹ ਬਿਲਕੁਲ ਗਲਤ ਹੀ ਬਣਿਆ ਜੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਖੰਨਾ ਦੇ ਵਾਰਡ ਨੰਬਰ ਪੱਚੀ ਦੀ ਵੀਰੋ ਵਾਲੀ ਗਲੀ ਜਿਹੜੀ ਅਜੇ ਤੱਕ ਬਣੀ ਹੀ ਨਹੀਂ ਸੀ, ਪਰੰਤੂ ਉਸ ਦੀ ਠੇਕੇਦਾਰ ਨੂੰ ਪੇਮੈਂਟ ਕਿਵੇਂ ਹੋ ਗਈ ਦਾ ਮਾਮਲੇ ਨੇ ਫੜਿਆ ਤੂਲ। ਆਪ ਕੌਂਸਲਰਾਂ ਅਤੇ ਅਕਾਲੀ ਆਗੂ ਨੇ ਲਗਾਏ ਸਨ ਪੈਸੇ ਲੈਣ ਦੇ ਗੰਭੀਰ ਦੋਸ਼ ਅਤੇ ਹੁਣ ਉਹਨਾਂ ਦੇ ਲਾਏ ਦੋਸ਼ਾਂ ਦਾ ਜਵਾਬ ਦੇਣ ਲਈ ਕੌਂਸਲਰ ਪਤੀ ਰਣਬੀਰ ਸਿੰਘ ਕਾਕਾ ਆਏ ਕੈਮਰੇ ਅੱਗੇ ਅਤੇ ਦੋਸ਼ ਲਗਾਉਣ ਵਾਲਿਆਂ ਤੇ ਕੀਤੇ ਤਿੱਖੇ ਹਮਲੇ।
ਆਗੂ ਨੇ ਦੋਸ਼ ਲਾਇਆ ਵੀ ਤੁਸੀਂ ਉਹਦੇ ਚੋਂ ਠੇਕੇਦਾਰ ਤੋਂ ਪੈਸੇ ਖਾਦੇ ਨੇ ਤੇ ਠੇਕੇਦਾਰ ਨੇ ਵੀ ਤੁਹਾਡੇ ਖਿਲਾਫ ਐਫੀਡੇਵਿਟ ਦਿੱਤਾ, ਉਸ ਸੰਬੰਧੀ ਕੀ ਕਹਿਣਾ ਤੁਹਾਡਾ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਭ ਤੋਂ ਹੀ ਸਭ ਨਾਲੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੀਡੀਆ ਕਵਰੇਜ ਕਰਨਾ ਹੈ ਤੇ ਲੋਕਾਂ ਦੇ ਮੂਹਰੇ ਸੱਚ ਨੂੰ ਅ, ਲਿਆਉਣ ਲਈ ਮੇਰਾ ਵਰਸ਼ਨ ਲੈਣ ਆਏ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਵੀ ਮੈਂ ਦੋ ਹਜ਼ਾਰ ਇੱਕੀ 'ਚ ਮੇਰੀ ਵਾਈਫ ਕਾਉਂਸਲਰ ਬਣੀ ਸੀਗੀ। ਦੋ ਹਜ਼ਾਰ ਇੱਕੀ ਦਰਮਿਆਨ ਜਦੋਂ ਇਹ ਟੈਂਡਰ ਲਗਾਏ ਗਏ, ਟੈਂਡਰ ਲਗਾਉਣ ਤੋਂ ਬਾਅਦ ਐਸਟੀਮੇਟ ਵੀ ਮੇਰੇ ਸਮੇਂ 'ਚ ਪਾਸ ਹੋਇਆ। ਇਹ ਕੱਲ੍ਹ ਉਹਨਾਂ ਨੇ ਤੁਹਾਨੂੰ ਗੁੰਮਰਾਹ ਕੀਤਾ ਕਿ ਵੀ ਐਸਟੀਮੇਟ ਫੱਲੀ ਦੇ ਟਾਈਮ ਦਾ ਬਣਿਆ ਹੋਇਆ, ਕੋਈ ਫੱਲੀ ਦੇ ਟਾਈਮ ਨਹੀਂ ਬਣਿਆ ਹੈ। ਇਹ ਐਸਟੀਮੇਟ ਸਾਡੇ ਸਾਡੇ ਕਾਰਜਕਾਲ 'ਚ ਬਣਾਇਆ ਗਿਆ ਸੀ, ਸਾਡੇ ਕਾਰਜਕਾਲ 'ਚ ਇਹਦਾ ਟੈਂਡਰ ਲੱਗਿਆ। ਇਸ ਤੋਂ ਉਪਰੰਤ
ਕੋ- ਕਿਹੜਾ ਸੀਐਮਸੀ ਫਿਰ ਉਸ ਤੇ ਤੁਹਾਡੇ?
ਮੇਰੀ ਵਾਈਫ ਐਮਸੀ ਹੈ।
ਤੁਹਾਡੇ, ਅੱਛਾ, ਉਸ ਉਹਨਾਂ ਨੇ ਲ- ਵੀ ਫੱਲੀ ਟਾਈਮ ਲੱਗਿਆ ਵੀ।
ਮੇਰੀ ਵਾਈਫ ਐਮਸੀ ਆ। ਹਾਂਜੀ, ਉਹ ਕੱਲ ਕਹਿ ਰਹੇ ਸੀਗੇ ਔਰ ਰਜਿੰਦਰ ਸਿੰਘ ਜੀਤ ਕਹਿ ਰਿਹਾ ਸੀ ਕਿ ਇਹ ਐਸਟੀਮੇਟ ਫੱਲੀ ਨੇ ਬਣਾਇਆ ਸੀ। ਕੋਈ ਫੱਲੀ ਨੇ ਨਹੀਂ ਸੀ ਬਣਾਇਆ, ਇਹ ਬਿਲਕੁਲ ਗੁੰਮਰਾਹ ਕਰਨ ਵਾਲੀ ਗੱਲ ਆ। ਤੇ ਦੂਜੀ ਗੱਲ ਰਹੀ ਬੀਰੂ ਕਰਿਆਨੇ ਵਾਲੀ ਗਲੀ ਦੀ, ਜ- ਜਿਸ ਟਾਈਮ ਅਸੀਂ ਇਹ ਗਲੀ ਬਣਾਉਣ ਗਏ, ਮੈਂ ਗਿਆ ਸੀਗਾ, ਮੇਰੇ ਨਾਲ ਠੇਕੇਦਾਰ ਗਿਆ ਸੀਗਾ। ਜਦੋਂ ਅਸੀਂ ਉਹ ਕੰਮ ਗਲੀ ਦਾ ਕੰਮ ਸ਼ੁਰੂ ਕਰਨ ਲੱਗੇ ਸੀਗੇ ਕਿ ਵੀ ਉੱਥੇ ਸ਼ੁਰੂ ਕਰਨ ਲਈ ਉਹ ਮਲ ਮਹੱਲੇ ਵਾਲਿਆਂ ਨੂੰ ਕਿਹਾ, ਇਹਨਾਂ ਨੇ ਜਾ ਕੇ ਆਪਣੀ ਗਿਣਤੀ ਮਾਰ ਕੇ ਕੰਮ ਸਟਾਰਟ ਕਰਨ ਦੀ ਵੀ ਉਹ ਕੀਤੀ। ਉਸ ਉਪਰੰਤ ਉਤ ਉੱਥੇ ਦੋ ਤਿੰਨ ਤਰ੍ਹਾਂ ਦੇ ਸਲਾਹਾਂ ਆਉਣ ਲੱਗ ਗਈਆਂ। ਕੋਈ ਬੰਦਾ ਕਹਿਣ ਲੱਗ ਗਿਆ ਜੀ ਗਲੀ ਨਾ ਬਣਾਓ ਜੀ, ਐਸੇ ਐਜ਼ it is ਸਹੀ ਆ। ਕੋਈ ਕਹਿ ਰਿਹਾ ਸੀ ਗਲੀ ਉੱਚੀ ਕਰਕੇ ਬਣਾਉਣੀ ਆ ਤੇ ਉੱਪਰ ਟਾਇਲ ਲਵਾਓ ਜੀ। ਕੋਈ ਕਹਿ ਰਿਹਾ ਸੀਗਾ ਕਿ ਵੀ ਇਹਨੂੰ ਪੱਟ ਕੇ ਬਣਾਓ ਜੀ ਆਹੀ ਲੈਵਲ ਤੇ। ਚਲੋ ਜੀ, ਮੈਂ ਹੁਣ ਇਸ ਦਰਮਿਆਨ ਉਹਨਾਂ ਨੂੰ ਕਹਿ ਕੇ ਆਇਆ ਕਿ ਤੁਸੀਂ ਸਾਰੀ ਗਲੀ ਸਲਾਹ ਕਰ ਲਿਓ, ਸਲਾਹ ਕਰਕੇ ਮੈਨੂੰ ਇੱਕ ਸਲਾਹ ਦਾ ਆਪਣਾ ਦੱਸ ਦਿਓ, ਜਿਹੜੀ ਗੱਲ ਤੇ ਤੁਹਾਡੀ ਸਲਾਹ ਬਣ ਗਈ ਆਪਾਂ ਉਸ ਤਰ੍ਹਾਂ ਦੀ ਗਲੀ ਬਣਾ ਦਾਂਗੇ, ਕਿਉਂਕਿ ਕਿਉਂਕਿ ਰਹਿਣਾ ਤਾਂ ਮਹੱਲੇ ਵਾਸੀਆਂ ਨੇ ਹੁੰਦਾ।
ਫਿਰ ਅਸੀਂ ਅਸੀਂ ਉਹਨਾਂ ਤੋਂ ਵੋਟਾਂ ਲੈਣੀਆਂ ਹੁੰਦੀਆਂ, ਅਸੀਂ ਤਾਂ ਜਿਵੇਂ ਮੁਹੱਲੇ ਵਾਸੀਆਂ ਨੇ ਕਹਿਣਾ ਅਸੀਂ ਤਾਂ ਉਵੇਂ ਕੰਮ ਕਰਵਾਉਣਾ। ਦੂਸਰੀ ਗੱਲ, ਇਸੇ ਦਰਮਿਆਨ ਮੇਰੇ ਵਾਰਡ ਦੀਆਂ ਹੋਰ ਵੀ ਅੱਠ ਦਸ ਗਲੀਆਂ ਦੇ ਟੈਂਡਰ ਲੱਗੇ ਹੋਏ ਸੀਗੇ। ਆਹ ਉਹ ਟੈਂਡਰ ਲਿਸਟ ਆ ਜੀ ਸਾਰੇ, ਇਹਦੇ ਵਿੱਚੋਂ ਇਹ ਵੀ ਆ। ਮੈਂ ਹੋਰ ਗਲੀਆਂ ਦੇ ਕੰਮ 'ਚ ਬਿਜ਼ੀ ਹੋ ਗਿਆ, ਹੋਰ ਗਲੀਆਂ ਦੇ ਕੰਮ ਕਰਾਉਣ ਲੱਗ ਗਿਆ। ਉਹਦੇ ਕਰਦੇ ਕਰਦੇ ਸਾਡਾ ਸਾਲ ਸਵਾ ਸਾਲ ਲੰਘ ਚੁੱਕਿਆ। ਇੱਕ ਦਿਨ ਕਮੇਟੀ 'ਚ ਮੈਂ ਕਿਸੇ ਕੰਮ ਗਿਆ ਹੋਇਆ ਸੀਗਾ ਵਾਈਫ ਵੱਲੋਂ, ਅਤੇ ਉੱਥੇ ਜਾ ਕੇ ਉਹ ਗੱਲ ਸਾਹਮਣੇ ਆਈ ਜੀ ਕਿ ਤੁਹਾਡੀਆਂ ਦੋ ਗਲੀਆਂ ਦਾ ਕੰਮ ਰਹਿੰਦਾ। ਮੈਂ ਕਹਿ ਰਿਹਾ ਸੀ ਕਿ ਸਾਡੀਆਂ ਹਜੇ ਤਿੰਨ ਗਲੀਆਂ ਦਾ ਕੰਮ ਪੈਂਡਿੰਗ ਪਿਆ ਵਾਰਡ 'ਚ, ਉਹ ਦੋ 'ਤੇ ਅੜੇ ਹੋਏ ਸੀਗੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਚੈੱਕ ਕਰਾ ਦਿੰਦਾ। ਮੈਂ ਉਹਨਾਂ ਡਿਟੇਲ ਮੰਗੀ ਕਿ ਸਾਨੂੰ ਐਜ਼ ਏ ਕੌਂਸਲਰ ਵਾਈਫ ਦੇ ਉਹਨੇ ਡਿਟੇਲ ਮੰਗੀ ਕਿ ਮੈਨੂੰ ਇਹਦੇ ਐਮ ਸੀ ਜਿਹੜੇ ਜਿਹੜੇ ਮੇਰੇ ਵਾਰਡ ਦੇ ਕੰਮ ਹੋ ਗਏ ਉਹਦੀ ਡਿਟੇਲ ਦਿਓ। ਉਹਨਾਂ ਨੇ ਭਾਈ ਕੋਈ ਡਿਟੇਲ ਨਹੀਂ ਦਿੱਤੀ। ਇਸ ਉਪਰੰਤ ਮੈਂ ਆਰ ਟੀ I ਪਵਾਈ। ਆਰ ਟੀ I ਪਾਉਣ ਤੋਂ ਬਾਅਦ ਜਦੋਂ ਇਹ ਬਿੱਲ ਮੇਰੇ ਹੱਥ 'ਚ ਆ ਗਿਆ, ਜਦੋਂ ਮੈਨੂੰ ਪਤਾ ਚੱਲਿਆ ਦੋ ਹਜ਼ਾਰ ਸੰਨ ਦੋ ਹਜ਼ਾਰ ਬਾਈ 'ਚ ਛੇਵੇਂ ਮਹੀਨੇ ਦੋ ਹਜ਼ਾਰ ਬਾਈ 'ਚ ਪਤਾ ਚੱਲਿਆ, ਤਾਂ ਫਿਰ ਜਦ ਬਿੱਲ ਬਿੱਲ ਬਣ ਕਲੀਅਰ ਹੋ ਗਿਆ ਕਿ ਵੀ ਇਹਨੇ ਬਿੱਲ ਬਣਾਤਾ ਇਹਨਾਂ ਨੇ, ਮੈਂ ਨਾਲ ਦੀ ਨਾਲ ਉਹੀ ਉਸੇ ਦਿਨ ਦੋ ਦਿਨ ਬਾਅਦ ਕੰਪਲੇਂਟ ਤੇਰ੍ਹਾਂ ਸੱਤ ਦੋ ਹਜ਼ਾਰ ਬਾਈ ਨੂੰ ਤੇਰ੍ਹਾਂ ਸੱਤ ਦੋ ਹਜ਼ਾਰ ਬਾਈ ਨੂੰ ਕੰਪਲੇਂਟ ਸਿਟੀ ਥਾਣਾ ਪੁਲਿਸ ਖੰਨੇ 'ਤੇ ਦੇਤੀ। ਇਸ ਉਪਰੰਤ ਮੈਂ ਬਾਰ-ਬਾਰ ਜਾਂਦਾ ਸੀ ਇਹਨਾਂ 'ਤੇ ਕਾਰਵਾਈ ਕਰੋ, ਕਾਰਵਾਈ ਕਰੋ, ਪਰ ਨਹੀਂ ਜੀ। ਸੋ ਇਹਨਾਂ ਦਾ ਪ੍ਰੈਸ਼ਰ ਸੀ, ਸਰਕਾਰ 'ਚ ਜ਼ੋਰ ਸੀ ਸਰਕਾਰ, ਕਿਉਂਕਿ ਸਰਕਾਰੀ ਠੇਕੇਦਾਰ ਸਰਕਾਰ ਇਸ ਨੁਮਾਇ ਰਾਜ ਕਰਦੀ ਪਾਰਟੀ ਨਾਲ ਸੰਬੰਧਿਤ ਆ। ਪਹਿਲੇ ਉਹ ਜਿਹੜਾ ਪਹਿਲਾ ਕੌਂਸਲਰ ਸੀਗਾ ਸਾਡੇ ਉਰੇ ਰਜਿੰਦਰ ਸਿੰਘ ਜੀ ਦੇ ਟਾਈਮ, ਉਹਨਾਂ ਨਾਲ ਉਹ ਪੂਰਾ ਸਾਂਠ ਗਾਂਠ 'ਚ ਆ। ਹੁਣ ਉਹ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਆ। ਉਹਦੇ ਸਬੂਤ ਤੁਸੀਂ ਮੇਰੇ ਤੋਂ ਲੈ ਸਕਦੇ ਹੋ ਜਾਂ ਤੁਸੀਂ ਵੀ ਉਹਨਾਂ ਦੇ ਦਫ਼ਤਰ 'ਚ ਕਸ- ਕਿਸੇ ਟਾਈਮ ਵੀ ਪਤਾ ਕਰ ਸਕਦੇ ਹੋ। ਹੁਣ ਦੋ ਸਾਲ ਬਾਅਦ ਇਹਨਾਂ ਨੂੰ ਕੀ ਹੋਇਆ? ਦੋ ਸਾਲ ਤੱਕ ਤਾਂ ਮੇਰੀ ਕਾਰਵਾਈ ਨੂੰ ਰੋਕ ਕੇ ਰੱਖਿਆ। ਉਹ ਪਹਿਲੋਂ ਇਹਨਾਂ ਨੂੰ ਪਬਲਿਕ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਵੀ ਇਹਨਾਂ ਨੂੰ ਪੁੱਛੋ ਕਿ ਵੀ ਦੋ ਸਾਲ ਤੱਕ ਤੁਸੀਂ ਕਿਹੜੀ ਕਾਰਵਾਈ ਕੀਤੀ ਆ ਇਸ ਦਰਖਾਸਤ 'ਤੇ। ਕਦੇ ਕਹਿੰਦੇ ਜੀ ਈਓ ਸਾਹਿਬ ਨਹੀਂ ਆ ਰਹੇ ਥਾਣੇ 'ਚ, ਕਦੇ ਕਹਿੰਦੇ ਜੀ ਪ੍ਰਧਾਨ ਨਹੀਂ ਆ ਰਿਹਾ, ਕਦੇ ਐਮਈ ਨਹੀਂ ਆ ਰਿਹਾ, ਕਦੇ ਐਸਓ ਨਹੀਂ ਆ ਰਿਹਾ, ਕਦੇ ਜੇਈ ਨਹੀਂ ਆ ਰਿਹਾ। ਮੈਂ ਬਾਰ-ਬਾਰ ਇਸ ਸੰਬੰਧ 'ਚ ਐਸਐਸਪੀ ਮੈਡਮ ਨੂੰ ਵੀ ਮਿਲਿਆ ਕਿ ਮੈਡਮ, ਮੇਰੀ ਦਰਖਾਸਤ 'ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਇਹ ਤੋਂ ਬਾਅਦ ਇਹਨੇ ਇਹਨਾਂ ਨੇ ਸਿਫਾਰਸ਼ਾਂ ਦਾ ਦੌਰ, ਜਿਹੜੇ ਇੱਕ ਦੋ ਕੱਲ੍ਹ ਵੀ ਸੀ, ਉਹ ਵੀ ਸਿਫਾ ਉਹਨਾਂ ਦੇ ਤੋਂ ਸਿਫਾਰਸ਼ੀ 'ਚ ਮੇਰੇ ਕੋਲ ਆ ਕੇ ਗਏ ਕਿ ਵੀਰੇ ਤੁਸੀਂ ਇਹ ਸ਼ਿਕਾਇਤ ਨੂੰ ਰੋਕੋ। ਅੱਜ ਹੈਰਾਨ ਆ, ਅੱਜ ਉਹ ਪਾੜੇ ਬਦਲ ਉਹਨਾਂ ਦੇ ਪਾੜੇ ਬਦਲ ਗਏ, ਉਹਨਾਂ ਦੇ ਬਿਆਨ ਬਦਲ ਗਏ। ਇਹ ਲੋਕ ਲੋਕ ਕੀ ਕੀ ਸਾਬਤ ਕਰਨਾ ਚਾਹੁੰਦੇ ਆ? ਕੱਲ੍ਹ ਉਹ ਕਾਂਗਰਸ ਵਾਲੇ ਸੀਗੇ, ਝਾੜੂ ਵਾਲੇ ਸੀਗੇ, ਅਕਾਲੀ ਦਲ ਵਾਲੇ ਸੀਗੇ, ਅੱਜ ਉਹ ਝਾੜੂ ਵਾਲੇ ਬਣ ਗਏ। ਸਾਨੂੰ ਕੋਈ ਇਤਰਾਜ਼ ਨਹੀਂ, ਮੇਰੇ ਮਿੱਤਰ ਸਾਥੀ ਨੇ, ਮੇਰੇ ਉਹਨਾਂ 'ਚ ਮਿੱਤਰ ਵੀ ਨੇ, ਮੇਰੇ ਵਿਰੋਧੀ ਵੀ ਨੇ। ਹਾਂ, ਜੇ ਕੱਲ੍ਹ ਉਹ ਦੱਸ ਕੇ ਆਉਂਦੇ, ਮੈਂ ਆਪਣੇ ਮਿੱਤਰਾਂ ਨੂੰ ਚਾਹ ਪਿਲਾ- ਪਾਣੀ ਪਿਲਾ ਕੇ ਤੋਰਦਾ ਅਤੇ ਜਿਹੜੇ ਵਿਰੋਧੀ ਸੀ ਉਹਨਾਂ ਨੂੰ ਦੱਕੂ ਦਾਣਾ ਦੇ ਕੇ ਤੋਰਦਾ, ਪਰ ਦੱਸ ਕੇ ਤਾਂ ਆਉਂਦੇ। ਹਰ ਚੀਜ਼, ਹਰ ਗੱਲ ਦਾ ਉਹਨਾਂ ਨੂੰ ਪਤਾ, ਹਰ ਚੀਜ਼ ਦਾ ਮੇਰੇ ਕੋਲ ਸਬੂਤ ਆ। ਜਿਹੜੀ ਚੂ ਫਿਰ ਇਸ ਸੰਬੰਧ 'ਚ ਜਦੋਂ ਮੈਨੂੰ ਦੋ ਸਾਲ ਲੰਘੇ ਗਏ, ਮੈਨੂੰ ਪੁਲਿਸ ਨਹੀਂ ਰਾਹ ਦੇਣੀ, ਮੈਂ ਆਰ ਟੀ I ਫੇਰ ਪਾਈ ਕਿ ਮੈਨੂੰ ਦੱਸੋ ਜੀ ਮੇਰੀ ਦਰਖਾਸਤ ਤੁਸੀਂ ਤੁਸੀਂ ਹੁਣ ਤੱਕ ਕੀ ਕੀਤਾ। ਮੈਨੂੰ ਇਹ ਆਰ ਟੀ I 'ਚ ਡਿਪਟੀ ਐਸ ਐਸ ਪੀ ਦਫ਼ਤਰੋਂ ਜਵਾਬ ਮਿਲਿਆ ਜੀ, ਤੁਹਾ- ਤੁਹਾਡੀ ਸ਼ਿਕਾਇਤ ਦੀ ਪੜਤਾਲ ਚੱਲਦੀ ਆ। ਇਹ ਉਹਨਾਂ ਦੀ ਦਿੱਤੀ ਹੋਈ ਲੈਟਰ ਆ ਮੈਨੂੰ।
ਇਸ ਤੋਂ ਬਾਅਦ ਇਹਨਾਂ ਨੇ ਰਲ ਮਿਲ ਕੇ ਮੈਨੂੰ ਇਹ ਉਲਝਾਉਣ ਦੇ ਚੱਕਰ 'ਚ ਨਵਾਂ ਮੇਰੀ ਸ਼ਿਕਾਇਤ 'ਚੋਂ ਹੀ ਨਵਾਂ ਇੱਕ ਮੇਰਾ ਵਿਰੋਧੀ ਚੱਕ ਲਿਆ, ਵਿਰੋਧੀ ਨਾਲ ਠੇਕੇਦਾਰ ਰਲ ਗਿਆ। ਇਹਨਾਂ ਨੇ ਇੱਕ ਨਵੀਂ ਸ਼ਿਕਾਇਤ ਮਨਘੜਤ ਬਣਾ ਕੇ ਮੇਰੇ ਤੇ ਮੇਰੇ ਵਾਈਫ ਨੂੰ ਉਲਝਾਉਣ ਦੀ ਮਾਰਿਆਂ ਨੇ ਨਵੀਂ ਸ਼ਿਕਾਇਤ ਐਸ ਐਸ ਪੀ ਦਫ਼ਤਰ ਦੇਤੀ। ਚਲੋ ਉਹ ਵੀ ਝੂਠ ਤੂਫਾਨ ਨਿਕਲਿਆ, ਛੇ ਮਹੀਨੇ ਚੱਲਦੀ ਰਹੀ, ਉਹ ਵੀ ਬੰਦ ਹੋ ਗਈ।
ਨਾ ਜਿਹੜੇ ਠੇਕੇਦਾਰ ਨੇ ਤੁਹਾਡੇ ਖਿਲਾਫ ਐਫੀਡੇਵਿਟ ਦਿੱਤਾ ਨਾ ਵੀ ਇਹਨਾਂ ਦਬਾਅ ਕੀਤਾ ਵੀ ਸਾਰੀ ਮਿਲੀ ਭੁਗਤ ਤੇ ਦੂਜੇ ਅਧਿਕਾਰੀਆਂ ਨਾਲ ਸਾਰਿਆਂ ਨਾਲ ਮਿਲੀ ਭੁਗਤ ਕਰਕੇ ਕਰੇ।
ਮੈਂ ਵੀ ਉਹੀ ਕਹਿਣਾ ਕਿ ਜਦ ਉਹਨਾਂ ਨੇ ਦਰਖਾਸਤ ਨਵ ਜਦੋਂ ਜਦੋਂ ਠੇ ਨਵੇਂ ਨਵੇਂ ਪੁਰਾਣੇ ਮੇਰੇ ਮੇਰੇ ਵਿਰੋਧੀ ਨੇ ਦਰਖਾਸਤ ਦਿੱਤੀ, ਉਦੋਂ ਹੀ ਉਹਨਾਂ ਦੀਆਂ ਇਕੱਠੀਆਂ ਇਕੱਠੀਆਂ ਹੋ ਗਈਆਂ ਗੱਲਾਂ।
ਹਾਂਜੀ, ਵੀ ਸਾਰਾ ਗੋਲਮਾਲ ਹੈ ਜੀ।
ਦੋ ਸਾਲ 'ਚ ਤਾਂ ਐਫੀਡੇਵਿਟ ਨਹੀਂ ਦੇਣਾ ਜਿੱਤੇ ਆਇਆ। ਹੁਣ ਦੋ ਦੋ ਹਜ਼ਾਰ ਬਾਈ ਦੀ ਸ਼ਿਕਾਇਤ 'ਚ ਤਾਂ ਉਹਨਾਂ ਤੋਂ ਕੁਝ ਦਿੱਤਾ ਨਹੀਂ ਗਿਆ। ਹੁਣ ਦੋ ਹਜ਼ਾਰ ਚੌਵੀ 'ਚ ਆ ਕੇ ਉਹ ਐਫੀਡੇਵਿਟ ਦੇ ਰਹੇ ਨੇ, ਦੋ ਸਾਲ ਬਾਅਦ ਐਫੀਡੇਵਿਟ ਦੇਣਾ ਚੇਤੇ ਆਇਆ ਉਹਨਾਂ ਨੂੰ। ਅਤੇ ਇਸ ਜਦੋਂ ਮੈਂ ਐਸ ਐਸ ਪੀ ਮੈਡਮ ਨੂੰ ਅਤੇ ਡਿਪਟੀ ਸਾਹਿਬ ਨੂੰ ਮੈਂ ਵੀ ਦੱਸਿਆ, ਮੈਂ ਕਿਹਾ ਬਿਲਕੁਲ ਝੂਠ ਆ, ਕੋਰਾ ਝੂਠ ਆ ਐਫੀਡੇਵਿਟ, ਤੁਸੀਂ ਇਹਦੀ ਵੀ ਨਿਰਪੱਖ ਜਾਂਚ ਕਰਾ ਲਓ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਆ ਜਾਊਗਾ। ਚਲੋ ਜੀ, ਮੈਂ ਉਸ ਝੂਠੇ ਐਫੀਡੇਵਿਟ ਸੰਬੰਧੀ ਵੀ ਇੱਕ ਦਰਖਾਸਤ ਨੰਬਰ ਪੈਂਤੀ ਚੌਂਤੀ ਜ਼ੀਰੋ ਤਿੰਨ ਰਜਿੰਦਰ ਸਿੰਘ ਜੀਤ ਅਤੇ ਠੇਕੇਦਾਰ ਦੇ ਖਿਲਾਫ ਐਸ ਐਸ ਪੀ ਮੈਡਮ ਨੂੰ ਦਿੱਤੀ। ਆਹ ਉਹਦੀ ਕਾਪੀ ਆ, ਤੁਸੀਂ ਬੇਸ਼ੱਕ ਲੈਣੀ ਆ ਲੈ ਸਕਦੇ ਹੋ। ਅੱਜ ਉਹ ਉਹ ਅੱਜ ਪੰਜ ਮਹੀਨੇ ਬਾਅਦ ਇਹਨਾਂ ਨੂੰ ਝਾੜੂ ਵਾਲਿਆਂ ਨੂੰ ਹੁਣ ਯਾਦ ਆਈ ਆ। ਦੋ ਸਾਲ ਦੀ ਸ਼ਿਕਾਇਤ ਚੱਲਦੀ ਆ, ਦੋ ਸਾਲ ਦੀ ਇਹਨਾਂ ਨੂੰ ਘਪਲੇ ਦਾ ਨਹੀਂ ਪਤਾ ਚੱਲਿਆ। ਮੈਂ ਹੀ ਘਪਲਾ ਉਜਾਗਰ ਕੀਤਾ, ਮੈਂ ਹੀ ਸ਼ਿਕਾਇਤ ਕੀਤੀ ਆ। ਅੱਜ ਤੁਸੀਂ ਦੋਸ਼ੀਆਂ ਨੂੰ ਬਚਾਉਣ ਦੀ ਬਜਾਏ, ਸਰਕਾਰ ਦੀ ਮਨਸ਼ਾ ਤਾਂ ਇਹ ਆ ਕਿ ਦੋਸ਼ੀਆਂ ਨੂੰ ਬਚਾ ਦੋਸ਼ੀਆਂ ਨੂੰ ਬਚਾਉਣਾ ਚਾਹੁੰਦੀ ਆ ਉਹ, ਅਤੇ ਸਾਡੇ ਆਪਣੇ ਵਿਰੋਧੀਆਂ ਨੂੰ ਸਾਨੂੰ ਖੁੱਡੇ ਲਾਈਨ ਲਾਉਣ ਲਈ ਗਲਤ ਗਲਤ ਪ੍ਰਸਾਰ ਕਰ ਰਹੀ ਆ, ਗਲਤ ਦਿਖਾਵਾ ਕਰ ਰਹੀ ਆ। ਮੈਨੂੰ ਇਹ ਦੱਸੋ ਕਿ ਵੀ ਆਹ ਐਫੀਡੇਵਿਟ ਦੀ ਜਾਂਚ ਕਰਾਓ ਤੁਸੀਂ, ਇਹਦੇ ਐਫੀਡੇਵਿਟ ਦੀ, ਦੁੱਧ ਦਾ ਦੁੱਧ ਤੁਹਾਡੇ ਪਾਣੀ ਦਾ ਪਾਣੀ ਆਊ। ਇੱਕ ਪੈਸੇ ਦਾ ਵੀ ਸਾਡਾ ਕਸੂਰ ਨਿਕਲਿਆ।
ਲੇਕਿਨ ਉਹਨਾਂ ਨੇ ਇਹ ਵੀ ਕਿਹਾ ਵੀ ਐਸਐਸਪੀ ਮੈਡਮ ਨੂੰ ਵੀ ਦਰਖਾਸਤ ਦਿੱਤੀ ਹੈ, ਸਾਡੇ ਵੱਲੋਂ ਵੀ ਤੇ ਅਲੱਗ-ਅਲੱਗ ਵਿਜੀਲੈਂਸ ਨੂੰ, ਦੂਜੇ ਮਹਿਕਮੇ ਨੂੰ ਦਰਖਾਸਤ ਦਿੱਤੀ ਗਈ ਹੈ, ਉਹਨਾਂ ਵੱਲੋਂ ਕੰਪਲੇਂਟ ਕੀਤੀ ਹੈ, ਜਾਂਚ ਦੀ ਮੰਗ ਕੀਤੀ ਗਈ ਹੈ ਸਰ।
ਮੈਂ ਵੀ ਦੱਸਦਾ ਤੁਹਾਨੂੰ, ਹਾਂ, ਜਿੱਥੇ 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 ਮਰਜ਼ੀ ਜਾਂਚ ਕਰਾਉਣ ਜੀ, ਉਹਨਾਂ ਦਾ ਅਧਿਕਾਰ ਆ, ਜਿੱਥੇ ਮਰਜ਼ੀ ਜਾਂਚ ਕਰਾਉਣ, ਮੈਂ ਹਰ ਹਰ ਜਗ੍ਹਾ ਕੋਆਪਰੇਟ ਕਰੂੰਗਾ।
ਹਾਂ, ਜੋ ਜੋ ਕੱਲ ਹਾਂ ਹਾਂਜੀ, ਅੱਛਾ।
ਇਹ ਇੱਕ ਮੇਰੀ ਦਰਖਾਸਤ ਡਾਇਰੈਕਟਰ ਲੋਕਲ ਬਾਡੀ ਦੇ ਦੋ ਹਜ਼ਾਰ ਤੇਈ ਦੀ ਚੱਲਦੀ ਆ, ਹਜੇ ਵੀ ਚੱਲ ਰਹੀ ਆ ਇਹ ਲੁਧਿਆਣੇ। ਪਰ ਕੋਈ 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 ਹੱਲ ਕਰਨ ਵਾਲਾ ਹੋਵੇ ਤਾਂ ਸਹੀ, ਕੋਈ ਅਫਸਰ ਹੈਗਾ ਕੋਈ ਪੈਰ ਲਾਉਣ ਵਾਲਾ? ਸਿਰਫ ਰਾਜਨੀਤਿਕ ਫੋਨ ਲੀਡਰਾਂ ਦੇ ਫੋਨ ਜਾਂਦੇ ਆ, ਇਹਨੂੰ ਐਂ ਕਰ ਦਿਓ, ਇਹਨੂੰ ਐਂ ਕਰ ਦਿਓ, ਇਹਨੂੰ ਐਂ ਕਰ ਦਿਓ। ਕੋਈ ਸੱਚ ਝੂਠ ਕੱਢਣ ਵਾਲਾ ਹੈਗਾ ਕਿ ਅਸਲ ਅਸਲ ਸੱਚ ਕੀ ਆ? ਜਦ ਸ਼ਿਕਾਇਤ ਕਰਤਾ ਹੀ ਸਭ ਤੋਂ ਪਹਿਲਾਂ ਮੈਂ ਆ। ਤੁਸੀਂ ਇੱਥੇ ਉਹਨਾਂ ਨੇ ਕੀ ਕੀਤਾ ਜੀ, ਵਾਰਡ ਨੰਬਰ ਪੱਚੀ ਨੂੰ ਤਾਂ ਇੱਕ ਉਹ ਬਣਾ ਲਿਆ, ਮੋਹਰਾ ਬਣਾ ਲਿਆ ਆਪਣੀਆਂ ਸਿਆਸੀ ਕੀੜਾਂ ਕੱਢਣ ਲਈ। ਉਹਨਾਂ ਦੇ ਨਿੱਜੀ ਹਿੱਤ ਦੀਆਂ ਨਿੱਜੀ ਹਿੱਤ ਹਿੱਤ ਪ੍ਰੋਬਲਮਾਂ ਕਮੇਟੀ ਦੀਆਂ ਹੋਰ ਨੇ ਉਹਨਾਂ ਦੀਆਂ। ਜਦ ਉਹਨਾਂ ਤੋਂ ਕੋਈ ਨਹੀਂ, ਉਹਨਾਂ ਦਾ ਬੱਸ ਚਾਰਾ ਚੱਲਦਾ, ਕੋਈ ਹੋਰ ਪਾਸਾ ਨਹੀਂ ਚੱਲਦਾ, ਉਹ ਵਾਰਡ ਨੰਬਰ ਪੱਚੀ ਦੇ ਬੀਰੂ ਕਰਿਆਨੇ ਵਾਲੀ ਗਲੀ 'ਤੇ ਆ ਜਾਂਦੇ ਆ। ਬੀਰੂ ਕਰਿਆਨਾ
ਨਹੀਂ, ਨਿੱਜੀ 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 ਹਿੱਤ ਕੀ ਕਹਿ ਰਹੇ ਹੋ? ਨਿੱਜੀ ਹਿੱਤ
ਉਹਨਾਂ ਨਿੱਜੀ ਹਿੱਤ, ਉਹਨਾਂ ਦੇ ਆਪਦੇ ਨਿੱਜੀ ਕੋਈ ਹਿੱਤ ਹੋਣਗੇ ਕਮੇਟੀ ਨਾਲ ਸੰਬੰਧਿਤ।
ਉਹਨਾਂ ਉਹਨਾਂ ਨੂੰ ਦੱਸੋ, ਇੱਕ ਗੱਲ ਦੱਸੋ, ਦੋ ਹਜ਼ਾਰ ਬਾਈ ਦੋ ਹਜ਼ਾਰ ਬਾਈ ਇੱਕ ਮਿੰਟ ਇੱਕ ਮਿੰਟ ਦੋ ਹਜ਼ਾਰ ਬਾਈ, ਇੱਕ ਮਿੰਟ, ਮੇਰੀ ਮੇਰੀ ਬੇਨਤੀ ਸੁਣੋ, ਦੋ ਹਜ਼ਾਰ ਬਾਈ 'ਚ ਵੀ ਸੇਮ ਹੀ ਕੰਪਲੇਂਟ ਸੀਗੀ, ਦੋ ਹਜ਼ਾਰ ਤੇਈ 'ਚ ਵੀ ਸੇਮ ਕੰਪਲੇਂਟ ਅਕਾਲੀਆਂ ਵੱਲੋਂ ਸੀ, ਫਿਰ ਦੋ ਹਜ਼ਾਰ ਚੌਵੀ 'ਚ ਵੀ ਉਹੀ ਗੱਲ ਬਾਰ-ਬਾਰ ਆ ਰਹੀ ਆ।
ਨਹੀਂ, ਤੁਸੀਂ ਦੋਸ਼ ਲਾ ਰਹੇ ਹੋ, ਨਿੱਜੀ ਨਿੱਜੀ ਹਿੱਤਾਂ ਦਾ ਦੋਸ਼ ਲਾ ਰਹੇ ਹੋ।
ਉੱਥੇ ਉਹਦਾ ਉਹਨੂੰ ਅਸਲ ਹੱਲ ਕਰਨ ਵਾਲੇ ਪਾਸੇ ਕਿਉਂ ਨਹੀਂ ਜਾ ਰਹੇ? ਕਿਹਦੀ ਸਰਕਾਰ ਆ ਜੀ? ਕੱਲ੍ਹ ਸਰਕਾਰੀ ਜੇ ਸਰਕਾਰ ਦੇ ਨੁਮਾਇੰਦੇ ਆਏ ਨੇ, ਉਹ ਸਰਕਾਰ ਦੇ ਨੁਮਾਇੰਦੇ ਹੀ ਨੇ। ਉਹ ਉਹ ਜੇ ਉਹਨਾਂ ਨੇ ਅਸਲ ਮੁੱਦਾ ਹੱਲ ਕਰਾਉਣਾ ਹੋਵੇ, ਉਹ ਦਫ਼ਤਰਾਂ 'ਚ ਜਾਣ, ਸਰਕਾਰੀ ਅਫਸਰਾਂ 'ਚ, ਭਾਈ ਤੁਸੀਂ ਕਿਉਂ ਨਹੀਂ ਕਾਰਵਾਈ ਕਰ ਰਹੇ? ਦੱਸੋ ਇਹਦਾ ਕੀ ਕੀਤਾ ਹੁਣ ਤੱਕ ਦੋ ਹਜ਼ਾਰ ਬਾਈ?
ਨਹੀਂ, ਇਹ ਮੁੱਦਾ ਤਾਂ ਉੱਧਰ ਨਗਰ ਕੌਂਸਲ ਦੀ ਮੀਟਿੰਗ ਵਿੱਚ ਉਠਾਇਆ ਨਾ।
ਮੈਂ ਕਹਿੰਦਾ ਮੇਰੀ ਵਾਈਫ ਨੇ ਉਠਾਇਆ ਸੀਗਾ, ਸਭ ਤੋਂ ਪਹਿਲਾਂ ਮੁੱਦਾ ਮੇਰੀ ਵਾਈਫ ਨੇ ਉਠਾਇਆ ਸੀ, ਇਹ ਅੱਜ ਤੋਂ ਸਾਲ ਪਹਿਲਾਂ ਵਾਲੀ ਮੀਟਿੰਗ 'ਚ। ਇਹ ਤਾਂ ਬਾਰ-ਬਾਰ ਉਹ ਤਾਂ ਘੇਰਨ ਵਾਲੀਆਂ ਗੱਲਾਂ ਨੇ, ਯਾਨੀ ਇਹ ਮਸਲਾ ਹੱਲ ਨਹੀਂ ਕਰਾਉਣਾ ਚਾਹੁੰਦੇ। ਨਹੀਂ ਮਨਸ਼ਾ ਮਸਲਾ ਹੱਲ ਕਰਨ ਦੀ ਨਹੀਂ ਗੀ, ਇਹਨਾਂ ਦੀ ਮਨਸ਼ਾ ਕੁਝ ਹੋਰ ਹੀ ਆ, ਉਹਦੇ ਬਾਰੇ ਮੈਂ ਕੁਝ ਨਹੀਂ ਦੱਸ ਸਕਦਾ। ਹਾਂ, ਮੈਂ ਕਹਿੰਦਾ ਕਿ ਵੀ ਇਹਦਾ ਦੁੱਧ ਦਾ ਦੁੱਧ ਪਾਣੀ ਕਰਾਓ, ਇਹਦੇ ਐਫੀਡੇਵਿਟ ਦੀ ਜਾਂਚ ਕਰਾਓ, ਜਿਹੜੇ ਐਫੀਡੇਵਿਟ ਤੇ ਇੱਕ ਪੈਸੇ ਵੀ ਕੋਈ ਕਸੂਰਵਾਰ ਨਿਕਲਿਆ, ਜੋ ਤੁਸੀਂ ਕਹੋਗੇ ਉਹ ਮੈਂ ਦੇਣਾ।
ਇਹ ਕਿਹਾ ਵੀ ਪ੍ਰਧਾਨ ਜੀ ਨੇ ਇਹ ਕਿਹਾ ਵੀ ਜਿਹੜੇ ਅਧਿਕਾਰੀਆਂ ਨੇ ਸਾਈਨ ਕੀਤੇ ਤੇ ਮੈਂ ਪੇਮੈਂਟ ਕਰਤੀ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਦੇਖੋ ਜੀ, ਮੈਂ ਤਾਂ ਕਹਿੰਦਾ ਵੀ ਜਿਨ੍ਹਾਂ ਨੇ ਵੀ ਇਹ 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 ਪੇਮੈਂਟ ਕੀਤੀ ਆ ਵੀਰੂ ਕਰਿਆਨੇ ਵਾਲੀ ਗਲੀ ਦੀ, ਜਿਹੜਾ ਵੀ ਇਹ 'ਚ ਜ਼ਿੰਮੇਵਾਰ ਆ, ਉਹ ਉਹ ਇਹ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਆ।
ਹਾਂਜੀ। ਹੂੰ। ਨਹੀਂ, ਉਹ ਪ੍ਰਧਾਨ ਉਹ ਕ- ਉਹਨਾਂ ਦੂਸਰੇ ਅਹ, ਦਾ ਦ- ਦੋਸ਼ ਹੈ ਕਿ ਵੀ ਪ੍ਰਧਾਨ ਜੀ ਵੀ ਉਨੇ ਹੀ ਜ਼ਿੰਮੇਵਾਰ ਨੇ ਇਹਦੇ 'ਚ।
ਨਹੀਂ ਪਰ ਉਹ ਫਿਰ ਉਹ ਦੇਖਣ, ਅਫਸਰ ਦੇਖਣ, ਅਫਸਰਾਂ ਤੇ ਕਾਰ ਅਫਸਰ ਜੀ ਤੇ ਬਣਦੀ ਹੈ ਕਾਰਵਾਈ ਕਰਨ, ਕਿਉਂ ਨਹੀਂ ਕਰਦੇ ਉਹ? ਕੌਣ ਰੋਕਦਾ ਉਹਨਾਂ ਨੂੰ?
ਨਹੀਂ, ਇਹਦਾ ਮਤਲਬ ਤੁਸੀਂ ਅਹ, ਪ੍ਰਧਾਨ ਜੀ ਅਫਸਰਾਂ ਤੇ ਨਹੀਂ ਗੱਲਬਾਤ ਹੈ ਵੀ ਕਿੱਕਣ ਕਿ-
ਨਹੀਂ, ਮੈਂ ਤਾਂ ਮੈਂ ਸਾਰਿਆਂ ਤੇ ਦਿੱਤੀ ਹੋ, ਮੇਰੀ ਦਰਖਾਸਤ ਤਾਂ ਸਾਰਿਆਂ ਤੇ ਹੈ ਨਾ।
ਅੱਛਾ।
ਮੇਰੀ ਸਰਕਾਰ ਮੇਰੀ ਤਰ੍ਹਾਂ ਮੇਰੀ ਜਿਹੜੀ ਦਰਖਾਸਤ ਆ, ਮੇਰੀ ਜਿਹੜੀ ਸ਼ਿਕਾਇਤ ਆ, ਸਾਰੇ ਸੰਬੰਧਿਤ ਅਧਿਕਾਰੀਆਂ ਤੇ ਪ੍ਰਧਾਨ ਦੇ ਨਗਰ ਕੌਂਸਲ ਦੇ ਖਿਲਾਫ ਹੀ ਆ ਨਾ। ਮੇਰੀ ਕਿਹੜਾ ਕੋਈ ਇਕੱਲੇ ਕਿਸੇ ਪਾਰਟੀ ਵੱਲੋਂ
ਨਹੀਂ, ਉਹਨਾਂ ਇਹ ਦੋਸ਼ ਹੈ ਵੀ ਪ੍ਰਧਾਨ ਤੇ ਅਫਸਰ ਵਗੈਰਾ ਅਧਿਕਾਰੀ ਕੀ ਮਿਲੇ ਹੋਏ ਨੇ ਸਾਰੇ ਫਿਰ?
ਨਹੀਂ। ਇਹ ਤਾਂ ਦੇਖੋ ਜੀ, ਹੁਣ ਤੋਂ ਟੈਕਨੀਕਲ ਗੱਲਾਂ ਨੇ ਕਿ ਉੱਥੇ ਕੌਣ ਦੋਸ਼ੀ ਕਿਹਨੂੰ ਬਣਾਉਂਦੇ ਆ, ਕੌਣ ਉੱਥੇ ਉਹਦੀ ਵੀ ਐਲੀਜੀਬਲ ਆ, ਕਿ ਕਿਹਦੇ ਕੋਲ ਅਧਿਕਾਰ ਨੇ ਸਰਕਾਰ ਦੇ ਬਿੱਲ ਬਣਾਉਣ ਦੇ, ਕਿਹਦੇ ਕੋਲ ਨਹੀਂ।
ਨਹੀਂ, ਜਿਹੜਾ ਹੁਣ ਉਹਨਾਂ ਨੇ ਕਿਹਾ ਪ੍ਰਧਾਨ ਜੀ ਦਾ ਕਹਿਣਾ ਵੀ ਬਈ ਉਹਨਾਂ ਨੇ ਅਧਿਕਾਰੀਆਂ ਨੇ ਅਧਿਕਾਰੀਆਂ ਨੇ ਬਿੱਲ ਪਾਸ ਤੇ ਮੈਂ ਪੇਮੈਂਟ ਕਰਤੀ।
ਕਿਉਂਕਿ ਕਿਸੇ ਕਿਉਂਕਿ ਕਿਸੇ ਐਮਸੀ ਕਿਉਂਕਿ ਬਿੱਲ ਬਣਾਉਣ ਬਿੱਲ ਬਣਾਉਣ ਵੇਲੇ ਕਿਉਂਕਿ ਬਿੱਲ ਬਣਾਉਣ ਵੇਲੇ ਕਿਸੇ ਐਮਸੀ ਦੀ ਕੋਈ ਨਾ ਤਾਂ ਉਹਨਾਂ ਦੀ ਸਹਿਮਤੀ ਲਈ ਜਾਂਦੀ ਹੈ, ਨਾ ਕੋਈ ਉਹ ਕੁਛ ਲਿਆ ਜਾਂਦਾ। ਤੁਸੀਂ ਬੱਤੀ ਐਮਸੀ ਨੇ, ਤੇਤੀ ਐਮਸੀ ਤੇਤੀ ਐਮਸੀ ਚੋਂ ਕਿਸੇ ਦੀ ਪੁੱਛ ਲਓ ਕਿ ਕੋਈ ਬਿੱਲ ਬਣਾਉਣ ਲੱਗੇ ਕਿਸੇ ਦੀ ਸਹਿਮਤੀ ਲੈਂਦੇ ਆ? ਇਹ
ਨਹੀਂ, ਐਕਚੁਅਲੀ ਤਾਂ ਜਿਹੜਾ ਪੈਸਾ ਗਿਆ ਕਿੱਥੇ ਫਿਰ? ਜਿਹੜਾ ਪੈਸਾ ਤੁਸੀਂ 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 ਕਰ ਮੈਂ ਨਹੀਂ ਲਿੱਤਾ।
ਇਹ ਇਹਨਾਂ ਦੀ ਜੇਬਾਂ 'ਚ ਗਿਆ ਜੀ। ਜੇ ਜੇ ਮੈਂ ਇੱਕ ਮਿੰਟ, ਮੈਂ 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 ਤੁਹਾਡੀ ਗੱਲ ਨੂੰ ਬੜਾ ਕਰਦਾ, ਸਹਿਮਤੀ ਦਿੰਦਾ।
ਕਿਹੜਾ ਕਿਹੜਾ ਕਿਹੜਾ? ਹਾਂਜੀ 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 ਹਾਂਜੀ।
ਜੇ ਮੈਂ ਪੈਸੇ ਲਏ ਹੁੰਦੇ ਫਿਰ ਮੈਂ ਸ਼ਿਕਾਇਤ ਕਿਉਂ ਕਰਦਾ? ਮੈਨੂੰ ਇੱਕ ਗੱਲ, ਮੈਂ ਤੁਹਾਡੀ ਗੱਲ ਬੜੀ ਕਰਦਾ, ਇਹ ਮੈਂ ਇਸੇ ਲਈ ਉਹ ਕਾਰਵਾਈ ਮੰਗ ਰਿਹਾ।
ਨਹੀਂ, ਫਿਰ ਫਿਰ ਕਿਹੜਾ ਜੇ ਤੁਸੀਂ ਕਹਿ ਰਹੇ ਹੋ ਕਿਹੜਾ ਜੇਬਾਂ 'ਚ ਗਿਆ ਫਿਰ?
ਮੈਂ ਮੈਂ ਸ਼ਿਕਾਇਤ ਕੀ ਕਿਉਂ ਕੀਤੀ ਹੈ ਜੀ? ਮੈਂ ਤਾਂ ਕਾਰਵਾਈ ਮੰਗ ਕਰਨ ਲਈ ਸ਼ਿਕਾਇਤ ਕੀਤੀ ਹੈ ਨਾ। ਇਹਨਾਂ ਦੀ ਮਨਸ਼ਾ ਕਾਰਵਾਈ ਕਰਾਉਣ ਦੀ ਨਹੀਂ ਗੀ, ਕਿਉਂਕਿ ਸਾਲ ਪਹਿਲਾਂ ਵੀ ਮੁੱਦਾ ਉੱਠਿਆ ਸੀ, ਦੋ ਸਾਲ ਪਹਿਲਾਂ ਵੀ ਉੱਠਿਆ ਉੱਠਿਆ ਸੀ। ਇਹ ਮੁੱਦਾ ਹੀ ਉੱਠੀ ਜਾ ਰਿਹਾ, ਸਿਰਫ ਆਪਣੀ ਰਾਜਨੀਤਿਕ ਖੇਡ ਖੇਡੀ ਜਾ ਰਹੀ ਆ, ਸਿਰਫ ਆਪਣੇ ਵਿਰੋਧੀਆਂ ਨੂੰ ਖੁੰਝੇ ਲਾਉਣ ਲਈ। ਜੇ ਇਹਨਾਂ ਨੇ ਕੋਈ ਇਹਨਾਂ ਦੇਖੋ ਇਹਨਾਂ ਦਾ ਇਹਨਾਂ ਦੇ ਹਾਂਜੀ
ਨਹੀਂ, ਮੇਨ ਤਾਂ ਮੇਨ ਤਾਂ ਮੁੱਦਾ ਕਾਕਾ ਜੀ, ਕਾਕਾ ਇਹ ਮੁੱਦਾ ਇਹ ਵੇ ਤੇ ਗਲੀ ਤੁਸੀਂ ਕਹਿ ਰਹੇ ਹੋ ਬ- ਹਾਲ ਤੱਕ ਬਣੀ ਨਹੀਂ।
ਨਹੀਂ ਬਣੀ, ਨਹੀਂ ਬਣੀ ਜੀ।
ਗਲੀ ਵਾਲਿਆਂ ਨੇ ਕਿਹਾ ਸੀ ਨਹੀਂ ਨਹੀਂ ਬਈ ਨ- ਚਲੋ ਰਹਿਣ ਦਿਓ ਤੇ ਜਿਹੋ ਜਿਹੀ ਹੈਗੀ ਹੈ ਟਾਈਲਾਂ ਵਾਲੀ ਜਾਂ ਜ- ਹਾਂਜੀ।
ਨਹੀਂ ਨਹੀਂ ਉਹਨਾਂ ਨੇ ਇਹ ਨਹੀਂ ਕਿਹਾ, ਮੈਂ ਉਹਨਾਂ ਨੂੰ ਕਿਹਾ ਸੀ ਸਹਿਮਤੀ ਬਣਾਓ, ਆਪਣੇ ਆਪਣੀ ਸਹਿਮਤੀ ਬਣਾਓ ਕੋਈ।
ਹਾਂ, ਅੱਛਾ। ਗਲੀ ਨਹੀਂ ਫਿਲਹਾਲ ਅਜੇ ਵੀ ਨਹੀਂ ਬਣੀ, ਅਜੇ ਨਹੀਂ ਬਣੀ, ਲੇਕਿਨ ਉਹ ਪੈਸਾ ਗਿਆ ਕਿੱਥੇ?
ਹਾਂ ਹਾਂ ਉਹ ਨਹੀਂ ਬਣੀ, ਬਿਲਕੁਲ ਨਹੀਂ ਬਣੀ। ਹਾਂ, ਜਦ ਜੇ ਬਿੱਲ ਉਹਦਾ ਜੇ ਜੇ ਬਿੱਲ ਬਿੱਲ ਬੀਰੂ ਕਰੇ ਜਦ ਬਿੱਲ ਬੀਰੂ ਕਰਿਆਨੇ ਵਾਲੀ ਗਲੀ ਦਾ ਬਣਿਆ ਏ, ਉਹ ਬਿਲਕੁਲ ਗਲਤ ਹੀ ਬਣਿਆ ਜੀ।
ਮੇਨ ਤਾਂ ਮੁੱਦਾ ਆਵੇ, ਇਹ ਕਲੀਅਰ ਕਰੋ। ਹੂੰ। ਅੱਛਾ ਜੀ।
ਅਸੀਂ ਮੈਂ ਉਹਦੀ ਕਾਰਵਾਈ ਮੰਗੀ ਹੋਈ ਆ, ਮੈਂ ਦੋ ਹਜ਼ਾਰ ਬਾਈ ਤੋਂ ਮੰਗ ਰਿਹਾ। ਤੁਸੀਂ ਇੱਕ ਗੱਲ ਹੋਰ ਨੋਟ ਕਰੋ, ਕੱਲ੍ਹ ਮੇਰੇ ਸਾਥੀ ਕੌਂਸਲਰਾਂ ਨੇ ਜੀ ਵਾਰਡ ਨੰਬਰ ਪੱਚੀ ਦਾ ਜਿਹੜਾ ਤਾਂ ਘਪਲੇ ਦਾ ਰੌਲਾ ਸੀਗਾ ਦੋਸ਼, ਉਹ ਤਾਂ ਚੱਕਦੇ ਸੀ ਉਹ ਜ਼ੋਰ ਨਾਲ।
ਜਿਹੜੀ ਬਾਅਦ ਚ ਹੌਲੀ ਦੀ ਦਬੀ ਹੋਈ ਜ਼ਬਾਨ 'ਚ ਕਹਿੰਦੇ ਸੀ ਕੌਂਸਲਰ ਨੇ ਵੀ ਸ਼ਿਕਾਇਤ ਕੀਤੀ ਹੋਈ ਆ। ਕਿਹੜੇ ਕੌਂਸਲਰ ਨੇ ਸ਼ਿਕਾਇਤ ਕੀਤੀ ਹੋਈ? ਉਹ ਕਿਉਂ ਨਹੀਂ ਜ਼ੋਰ ਸ਼ੋਰ ਨਾਲ ਕਹਿੰਦੇ ਕਿ ਵਾਰਡ ਨੰਬਰ ਪੱਚੀ ਦੇ ਕੌਂਸਲਰ ਨੇ ਸਭ ਤੋਂ ਪਹਿਲਾਂ ਸ਼ਿਕਾਇਤ ਕੀਤੀ ਹੋਈ ਆ? ਉਹ ਗੱਲ ਨੂੰ ਕਿਉਂ ਨਹੀਂ ਉਹਨਾਂ ਨੇ ਹਾਈਲਾਈਟ ਕਰਦੇ? ਉਹ ਉਹ ਸਿਰਫ ਆਪਣੀ ਰਾਜਨੀਤਿਕ ਰੋਟੀਆਂ ਸੇਕ ਰਹੇ ਨੇ, ਉਹ ਮਨਸ਼ਾ ਨਹੀਂ ਹੱਲ ਕਰਾਉਣਾ ਚਾਹੁੰਦੇ। ਮੰਤਰੀ ਦੇ ਖੱਬੇ ਸੱਜੇ ਨੇ ਉਹ, ਕੀ ਤੇ ਕਿਹਦੇ ਤੋਂ ਇਹਨਾਂ ਨੇ ਪਾਵਰ ਲੈਣੀ ਆ? ਅਫਸਰਾਂ ਦੀਆਂ ਬਦਲੀਆਂ ਇਹ ਮਿੰਟਾਂ 'ਚ ਕਰ ਦਿੰਦੇ ਨੇ, ਦੂਜੇ ਦੇ ਮੁਲਾ ਦੂਜੇ ਦੇ ਵਾਰਡਾਂ ਦੇ ਮੁਲਾਜ਼ਮ ਮਿੰਟਾਂ 'ਚ ਬਦਲ ਦਿੰਦੇ ਆ ਫੋਨਾਂ ਤੇ। ਇਹਨਾਂ ਤੋਂ ਆਪ ਇਹਨਾਂ ਤੋਂ ਜਿਹੜੀ ਜਿਹੜੀ ਇਹ ਕਾਰਵਾਈ ਆ, ਇਹ ਮਹੱਲੇ ਵਾਰਡ ਨੰਬਰ ਪੱਚੀ ਦੇ ਮਹੱਲਾ ਨਿਵਾਸੀਆਂ ਨੇ ਤਾਂ ਨਹੀਂ ਕਰਨੀ, ਇਹ ਅਫਸਰਾਂ ਨੇ ਕਰਨੀ ਆ। ਅਫਸਰਾਂ ਕੋਲ ਕਿਉਂ ਨਹੀਂ ਜਾਂਦੇ? ਅਫਸਰਾਂ ਤੋਂ ਕਿਉਂ ਨਹੀਂ ਕਾਰਵਾਈ ਕਰਾਉਂਦੇ? ਹੁਣ ਤੱਕ ਦੋ ਸਾਲ ਹੋ ਗਏ ਆ, ਤੀਜਾ ਸਾਲ ਚੱਲਣ, ਇੱਕ ਮਿੰਟ, ਤੀਜਾ ਸਾਲ ਚੱਲਣ ਨੂੰ ਤਿਆਰ ਆ ਜੀ।
ਨਹੀਂ ਨਹੀਂ ਹੁਣ ਤੁਸੀਂ ਕਹਿੰਦੇ ਉਹਦੇ ਪ੍ਰਧਾਨ ਜੀ ਦਾ ਕਹਿਣਾ ਵੀ ਬਿੱਲ ਤਾਂ ਅਫਸਰਾਂ ਨੇ ਪਾਸ ਕੀਤੇ,
ਹਾਂ, ਫਿਰ ਫਿਰ ਲਾਓ ਜਿਹੜੇ ਫਾਹੇ ਲਾਣਾ ਉਹਨਾਂ ਨੂੰ, ਉਹਨਾਂ ਤੇ ਕਾਰਵਾਈ ਕਰੋ। ਕੌਣ ਰੋਕਦਾ? ਕੌਣ ਰੋਕਦਾ? ਕਿਹਦੇ ਅਫਸਰ ਕਿਹਨੇ ਲਵਾਏ ਹੋਏ ਨੇ? ਕਿਹਦੀ ਸਰਕਾਰ ਆ ਜੀ?
ਲੇਕਿਨ ਉਧਰ ਦੂਸਰੇ ਪਾਸੇ ਠੇਕੇਦਾਰ ਨੇ ਵੀ ਐਫੀਡੇਵਿਟ ਦਿੱਤਾ, ਪ੍ਰਧਾਨ ਜੀ ਤੁਹਾਡਾ ਨਾਲ ਉਲਟ ਹੈ।
ਐਫ ਫਿਰ ਐਫੀਡੇਵਿਟ ਸਰਕਾਰ ਦਾ ਠੇਕੇਦਾਰ ਵੀ ਸਰਕਾਰੀ ਉਹ ਆ, ਸਰਕਾਰੀ ਪਾਰਟੀ ਇਹਨਾਂ ਦੀ ਰਾਜ ਕਰਦੀ ਪਾਰਟੀ ਦੇ ਠੇਕੇਦਾਰ ਆ। ਜੇ ਹੁਣ ਸਰਕ ਮੈਂ ਜਿਹੜੇ ਦੋ ਜਿਨ੍ਹਾਂ ਦੇ ਦੋਸ਼ੀਆਂ ਤੇ ਮੈਂ ਦੋਸ਼ ਲਾ ਰਿਹਾ, ਉਹੀ ਦੋਸ਼ੀ ਇਕੱਠੇ ਹੋ ਕੇ ਮੈਨੂੰ ਕਹਿਣ ਜੀ ਅਸੀਂ ਐਫੀਡੇਵਿਟ ਇੱਕ ਦੂਜੇ ਤੋਂ ਮੇਰਾ ਨਾਂ ਲਿਖ ਲਿਖ ਦੇਈ ਜਾਣ, ਉਹਦਾ ਕੀ ਹੱਲ ਆ ਜੀ ਉਹਦਾ? ਉਹ ਕਰਪਟ ਨੇ, ਕਰਪਸ਼ਨ ਮੈਂ ਉਹਨਾਂ ਦੇ ਸਾਹਮਣੇ ਲਿਆਂਦੀ ਆ, ਠੱਗੀ ਉਹਨਾਂ ਨੇ ਮਾਰੀ ਆ, ਉਹ ਮੈਂ ਤੁਹਾਡੇ ਮੂਹਰੇ ਸਬੂਤ ਦੇਤਾ। ਪੁਲਿਸ ਦੀ ਪੜਤਾਲ ਦੀ ਤੁਹਾਨੂੰ ਐਫ ਉਹਦੀ ਆਰ ਟੀ I ਦੀ ਕਾਪੀ ਦੇਤੀ। ਮੇਰੇ ਲਈ ਪੜਤਾਲ ਚੱਲ ਰਹੀ ਆ। ਜੇ ਮੈਨੂੰ ਫਸਾਣਾ ਹੋਵੇ ਪੁਲਿਸ ਮਿੰਟ 'ਚ ਬੁਲਾ ਲੈਂਦੀ ਆ। ਮੇਰੀ ਦਰਖਾਸਤ ਕਹਿੰਦੇ ਸਾਡਾ ਸਾਡਾ ਮਤਲਬ ਹੀ ਨਹੀਂ ਜੀ, ਤੁਹਾਡਾ ਮਹਿਕਮਾ ਅਲੱਗ ਆ, ਇਹਦਾ ਡਿਪਾਰਟਮੈਂਟ ਹੀ ਅਲੱਗ ਆ। ਡਾਇਰੈਕਟਰ ਲੋਕਲ ਬਾਡੀ ਨੂੰ ਦਰਖਾਸਤ ਦਿੱਤੀ ਹੋਈ ਆ ਦੋ ਸਾਲ ਦੀ, ਡੇਢ ਸਾਲ ਦੀ, ਉਹ ਕੋਈ ਕਾਰਵਾਈ ਕਰਨ ਨੂੰ ਤਿਆਰ ਨਹੀਂ। ਕਾਰਵਾਈ ਕੌਣ ਕਰੂਗਾ ਜੀ? ਕੌਣ ਕਰਵਾਊਗਾ ਦੱਸੋ? ਮਹੱਲੇ ਵਾਲਿਆਂ ਨੇ ਕਰਾਣੀ ਆ? ਮੈਂ ਅਸੀਂ ਆਮ ਅਸੀਂ ਆਮ ਬੰਦੇ ਦੇ ਤੌਰ ਤੇ ਸ਼ਿਕਾਇਤ ਨਹੀਂ, ਫਿਰ ਨਗਰ ਕੌਂਸਲ ਨੇ ਤਾਂ ਕਾਰਵਾਈ ਨਹੀਂ ਕਰਨੀ, ਕਾਰਵਾਈ ਨਗਰ ਕੌਂਸਲ ਨੇ ਤਾਂ ਨਹੀਂ ਕਰਨੀ।
ਨਹੀਂ ਸਰ, ਸਰਕਾਰ ਦੇਖੋ ਦੇਖੋ ਨਗਰ ਕੌਂਸਲ ਤੁਹਾਡੀ ਹੈ, ਕਾਂਗਰਸੀ ਨਗਰ ਕੌਂਸਲ ਹੈ। ਹਾਂਜੀ, ਤੁਸੀਂ ਸਰਕਾਰ ਤੇ ਦੋਸ਼ ਲਾ ਰਹੇ, ਸਰਕਾਰੀ ਬੰਦੇ ਦੋਸ਼ ਲਾ ਰਹੇ।
ਸਰ ਬਿਲਕੁਲ ਸਰਕਾਰ, ਜੇ ਸਰਕਾਰੀ ਜਾਂ ਸਰਕਾਰੀ ਅਫਸਰਾਂ ਕੋਲ ਸ਼ਿਕਾਇਤਾਂ ਦਿੱਤੀਆਂ, ਕੀ ਉਹਨਾਂ ਨਿਪਟਾਰਾ ਕਿਹਨੇ ਕਰਨਾ? ਗੋਲ ਮੋਲ ਜਵਾਬ ਦੇਈ ਜਾ ਰਹੇ ਨੇ, ਗੋਲ ਮੋਲ ਜਵਾਬ ਦੇਈ ਜਾ ਰਹੇ ਨੇ। ਜੇ ਮੈਨੂੰ ਫਸਾਣਾ ਹੁੰਦਾ ਹੁਣ ਦੋ ਹਜ਼ਾਰ ਇਹਨਾਂ ਤੇ ਪਿਛਲੇ ਸਾਲ ਇਹਨੇ ਟੰਗ ਦੇਣਾ ਸੀ ਇਹਨਾਂ ਨੇ ਮੈਨੂੰ। ਪੰਜ ਅਫਸਰਾਂ ਨੇ ਮੈਨੂੰ ਬਾਰ-ਬਾਰ ਬੁਲਾਈ ਗਏ, ਜਿਹੜੇ ਦੋਸ਼ੀ ਸੀ ਉਹ ਅੱਜ ਤੱਕ ਇਹਨਾਂ ਤੋਂ ਬੁਲਾਏ ਨਹੀਂ ਗਏ। ਉਹਨਾਂ ਦੇ ਗੋਲ-ਮੋਲ ਜਵਾਬ ਬਣਾਈ ਜਾ ਰਹੇ ਨੇ। ਕਿਉਂ ਨਹੀਂ ਜਵਾਬ ਉਹਨਾਂ ਦੀ ਸਹੀ ਸਹੀ ਕਾਰਵਾਈ ਰਿਪੋਰਟ ਬਣਾਉਂਦੇ? ਕੌਣ ਰੋਕਦਾ ਉਹਨਾਂ ਨੂੰ? ਸਾਰਾ ਕੁਝ ਚੱਲਦਾ, ਇਹ ਹੁਣ ਤੱਕ ਕਿਉਂ ਨਹੀਂ ਕਾਰਵਾਈ ਕਰਾਉਂਦੇ? ਕੌਣ ਰੋਕਦਾ ਇਹਨਾਂ ਨੂੰ ਕਾਰਵਾਈ ਕਰਨ ਤੋਂ ਦੱਸੋ? ਸਹੀ ਗੱਲ ਲੈ ਕੇ ਆਣੀ ਆ ਤਾਂ ਇਹ ਤੇ ਸਹੀ ਕਾਰਵਾਈ ਕਰਾਓ ਤੇ ਅਸਲ ਦੋਸ਼ੀਆਂ ਤੱਕ ਲੈ ਕੇ ਜਾਓ। ਜਿਹੜੇ ਬੰਦਿਆਂ ਦਾ ਉਹਨਾਂ ਦਾ ਲੈਣਾ ਦੇਣਾ ਹੀ ਕੁਝ ਨਹੀਂ, ਤੁਸੀਂ ਉਹਨਾਂ ਤੇ ਉਹ ਰਾਜਨੀਤੀ ਖੇਡਦੀ ਖੇਡੀ ਜਾ ਰਹੇ ਹੋ। ਮੈਂ ਹਰ ਗੱਲ ਦਾ ਜਵਾਬ ਦਊਂ, ਜਿੱਥੇ ਮਰਜ਼ੀ ਕਹਿਣ। ਜੇ ਇਹਨਾਂ ਨੇ ਕੋਈ ਸਰਕਾਰ ਦਾ ਜ਼ੋਰ ਦਿਖਾਣਾ, ਮੈਨੂੰ ਦੱਸਣ ਕਿੱਥੇ ਆਣਾ, ਮੈਂ ਉੱਥੇ ਆਉਣਾ। ਦਿਖਾਣ ਜਿਹੜਾ ਜ਼ੋਰ ਦਿਖਾਣਾ ਇਹਨਾਂ ਨੂੰ। ਮੈਂ ਕਿਸੇ ਗੱਲ ਤੋਂ ਘਬਰਾਉਣ ਵਾਲਾ ਨਹੀਂ, ਨਾ ਮੈਂ ਕਿਸੇ ਗੱਲ ਤੋਂ ਦਬਣ ਵਾਲਾ ਹਾਂ। ਜਿੱਥੇ ਜਾਣਗੇ ਇਹਨਾਂ ਨੂੰ ਮੂਹਰੇ ਹੋ ਕੇ ਟੱਕਰੂ।